ਆ ਲਓ ਜੀ, ਟਰੈਕਟਰ ਬਵੰਜਾ ਚਾਰ ਸੱਤ ਫੁੱਟਾ ਰੂਟਾਵੇਟਰ ਪਾਇਆ ਹੋਇਆ ਸੀ। ਇਸ ਵੇਲੇ ਪੂਰੇ ਦੋਨੋਂ ਲੀਵਰ ਡਾਊਨ ਹੈ ਤੇ ਜਿੰਨੀ ਪਟਾਈ ਖੇਤ ਦੀ ਹੋਣੀ ਚਾਹੀਦੀ ਉਨੀ ਉਹ ਕਰ ਰਿਹਾ। ਠੀਕ ਹੈ ਜੀ। ਤੇ ਦੂਏ ਲੋ ਦੇ ਵਿੱਚ ਕੋਈ ਧੂੰਆਂ ਨਹੀਂ। ਇਹਦਾ ਜਿਹੜਾ ਇਸ ਵੇਲੇ ਜੋ ਹਾਈ ਗੇਅਰ ਹੈ ਨਾ ਟਰੈਕਟਰ ਦਾ, ਉਹ ਪਾਇਆ ਹੋਇਆ ਸੀ ਪੀਟੀਓ ਦਾ, ਜਿੱਥੇ ਕਿ ਇਹ ਪੰਜ ਸੌ ਚਾਲੀ ਚੱਕਰ ਸੋਲਾਂ ਸੌ ਦੇ ਪੂਰੇ ਕਰਦਾ। ਸੋਲਾਂ ਸੌ ਦੀ ਰੇਸ ਦੇ ਉੱਤੇ ਕੋਈ ਧੂੰਆਂ ਨਹੀਂ ਹੈ, ਕੋਈ ਮੋੜ ਤੇ ਧੂੰਆਂ ਨਹੀਂ, ਕੁਛ ਵੀ ਹੈ ਨਹੀਂ। ਇਹਦੇ ਪੰਪ ਦਾ ਕੰਮ ਕਰਿਆ ਹੈਗਾ ਬਾਈ ਤਰੁਣ ਖੰਨਾ, ਪਟਿਆਲਾ, ਐਸਕੇ ਡੀਜ਼ਲ ਗਰੁੱਪਸ। ਤਾਂ ਬਹੁਤ ਹੀ ਯਾਨੀ ਕਿ ਬਹੁਤ ਹੀ ਵਧੀਆ ਕੰਮ ਕਰਿਆ ਹੋਇਆ ਜੀ। ਐਨ ਪੂਰੀ ਪਟਾਈ ਜਿੰਨੀ ਹੋਣੀ ਚਾਹੀਦੀ ਉਨੀ ਕਰੀ ਹੋਈ ਹੈ। ਕੋਈ ਧੂੰਆਂ ਨਹੀਂ ਹੈ ਟਰੈਕਟਰ ਨੂੰ, ਕੋਈ ਮਲੂਮ ਨਹੀਂ ਹੈ। ਐਨ ਸਪਰਿੰਗ ਨਾਲ ਲੱਗੇ ਹੋਏ ਨੇ ਫੁੱਲ। ਹੁਣ ਜਿੰਨਾ ਜਾਣੀ ਕਿ ਇਹਨੂੰ ਥੱਲੇ ਜਾਣਾ ਚਾਹੀਦਾ ਉਨਾ ਜਾ ਰਿਹਾ ਹੈ। ਹੁਣ ਇਹਦੇ ਜੋ ਸੁਹਾਗੇ ਦੇ ਸਪਰਿੰਗ ਨੇ ਪਿੱਛੇ ਵਾਲੇ, ਉਹ ਅਸੀਂ ਖੋਲ੍ਹ ਲਏ ਨੇ। ਆ ਪਿੰਨਾਂ ਸਾਡੇ ਹੱਥ 'ਚ ਨੇ। ਪਹਿਲਾਂ ਤਾਂ ਇਹ ਹੋਊ ਕਿ ਚਲੋ ਸੁਹਾਗੇ ਨੇ ਥੋੜ੍ਹਾ ਜਿਹਾ ਇਹਨੂੰ ਘੱਟ ਘੱਟ ਜਾਣ ਦਿੱਤਾ ਹੋਵੇ ਥੱਲੇ ਨੂੰ। ਹੁਣ ਪਿੰਨਾਂ ਖੋਲ੍ਹ ਕੇ ਹੱਥ ਦੇ ਵਿੱਚ ਨੇ। ਹੁਣ ਇਹ ਪੂਰਾ ਡਾਊਨ ਚੱਲ ਰਿਹਾ ਜੀ। ਜਿੰਨਾ ਇਹਨੂੰ ਚਿਮ ਜਾਣੀ ਕਿ ਜਿੰਨਾ ਆਹ ਪਿੱਛੇ ਦੇਖੋ ਮੇਰਾ ਪੈਰ ਕਿੰਨਾ ਕਿੰਨਾ ਖੁੱਭ ਰਿਹਾ ਵਿੱਚ ਨੂੰ। ਧੂਏ ਨਾਂ ਦੀ ਕੋਈ ਚੀਜ਼ ਨਹੀਂ ਹੈ ਜੀ, ਪੂਰੇ ਲੋਡ ਪਰ। ਪਹਿਲਾਂ ਇਹ ਟਰੈਕਟਰ ਸਾਡਾ ਇਦਾਂ ਨਹੀਂ ਸੀ ਖਿੱਚਦਾ ਰੂਟਾਵੇਟਰ ਜਿੱਦਾਂ ਹੁਣ ਖਿੱਚਦਾ ਜੀ। ਪਹਿਲਾਂ ਤਾਂ ਹਾਈ ਗੇਅਰ 'ਚ ਕਦੇ ਪਾਉਂਦੇ ਨਹੀਂ ਸੀ ਅਸੀਂ, ਦਬ ਜਾਂਦਾ ਸੀ ਇਹ। ਹੁਣ ਉਹਨੂੰ ਕੋਈ ਪਰਵਾਹ ਨਹੀਂ ਹੈ ਜੀ। ਹੈਲੋ, ਇੱਧਰ ਰੱਖ ਮਾੜਾ ਜਿਹਾ। ਪਹਿਲਾਂ ਇਹ ਦੂਏ ਲੋ ਸੀ, ਹੁਣ ਇਹ ਪਹਿਲੇ ਲੋ ਦੇ ਵਿੱਚ ਆ ਜੀ। ਉਹ ਦੂਆ ਪਾਈ। ਲਓ ਜੀ, ਹੁਣ ਇਹਨੂੰ ਦੂਏ ਲੋ ਦੇ ਵਿੱਚ ਪਾਤਾ। ਲਿਫਟ ਹੁਣ ਵੀ ਉਨੀ ਉਹ ਥੱਲੇ ਆ, ਦੂਏ ਲੋ 'ਚ ਵੀ ਆਰਾਮ ਨਾਲ ਖਿੱਚ ਰਿਹਾ ਜੀ ਇਹ।